ਹੁਣ ਇਹਦੇ ਵਿੱਚੋਂ ਆਪਾਂ ਪਾਰਟ ਦੋ ਚੱਕ ਲੈ, ਇੱਕ ਤਾਂ ਆਹ ਚੱਕ ਲੈ, ਇੱਕ ਉਹ ਚੱਕ ਲੈ, ਬਸ ਜਿਹੜੇ ਉੱਪਰ ਫਿੱਟ ਕਰਨੇ ਆ। ਕਿਉਂ ਚਾਚਾ, ਕੱਲ ਸਾਡੇ ਟੱਕਰੇ ਹੋ ਗਏ ਓਏ ਇੱਥੇ ਮੈਂ ਇਹਦੇ ਬਿੰਦਰੀ ਦੇ ਲੌਂਗੋ ਵਾਲਾ। ਕਿਵੇਂ ਚਾਚਾ?
ਠੀਕ ਹੈ, ਵਧੀਆ।
ਹੋਰ ਸੈੱਟ ਆ? ਉਧਰ ਇਹ ਸ਼ਾਪਿੰਗ ਕਰਦਾ ਮੇਰੇ, ਉਧਰ ਅਸੀਂ ਸ਼ਾਪਿੰਗ ਕਰਦੇ ਫਿਰੀਏ। ਕੀ ਕਹਿਣਾ ਚਾਹੋਗੇ?
ਜੇ ਮਿਲੂ ਫੇਰ ਹੀ ਆ।
ਆਪਾਂ ਨੂੰ ਮਿਲੂ ਕਿ ਨਾ ਸਮਾਨ ਹੋਰ?
ਮਿਲ ਵੀ ਸਕਦਾ, ਨਾ ਵੀ, ਹਾਂ ਵੀ, ਦੋ ਚੀਜ਼ਾਂ ਨੇ।
ਦੋਵੇਂ ਚੀਜ਼ਾਂ ਨੇ ਮਿੱਤਰੋ। ਟਰੈਕਟਰ ਤੈਨੂੰ ਕੀ ਪੂਰਾ ਘੈਂਟ ਮਿਲ ਗਿਆ ਸਾਡੇ ਪਿੰਡੋਂ?
ਵਧੀਆ ਐਨ ਇੱਕ ਨੰਬਰ।
ਇਹਨੂੰ ਟਰੈਕਟਰ ਇੱਕ ਨੰਬਰ ਮਿਲਿਆ ਆਪਣੇ ਪਿੰਡੋਂ। ਤਾਂ ਕੀ ਇਰਾਦਾ ਦੱਸ ਮੈਨੂੰ, ਸਾਨੂੰ ਖੈਰ ਪਾਵੇਂਗਾ ਕਿ ਪਾਉਂਦਾ ਨਹੀਂ? ਕੱਲ ਨੂੰ ਪਾ ਦੇ ਚਾਚਾ ਬਣ ਕੇ, ਅਸੀਂ ਬਾਹਣ ਕਰੇ ਬੁੱਕ ਤੇਰੇ ਸਿਰ ਦੀ ਸੌ। ਲੈ ਹੁਣ ਆਪਾਂ ਚਾਚੇ ਨਾਲ ਕਰ ਲਈ ਗੱਲ, ਕੱਲ ਨੂੰ ਆਪਾਂ ਆਪਣੀ ਮਸ਼ੀਨ ਲੋਡ ਕਰਾਵਾਂਗੇ। ਏ WhatsApp guys, ਕਿਵੇਂ ਹੋ ਮਿੱਤਰੋ? ਸਾਰੇ ਠੀਕ ਠਾਕ ਹੋ? ਅੱਜ ਅਸੀਂ ਕਰਾ ਰਹੇ ਹਾਂਗੇ ਆਪਣੀ ਮਸ਼ੀਨ ਦੀ ਰਿਪੇਅਰ, ਮੱਕੀ ਵਾਲੀ ਮਸ਼ੀਨ ਦੀ। ਤੇ ਮਸ਼ੀਨ ਆਪਾਂ ਤੁਹਾਨੂੰ ਪਤਾ ਉੱਥੇ ਛੱਡੇ ਸੀ ਵਰਕਸ਼ਾਪ 'ਚ, ਤੇ ਹੁਣ ਆਪਾਂ ਜਿਹੜੇ ਉਹਦੇ ਪਾਰਟ ਨੇਗੇ, ਮਤਲਬ ਬੀਮ ਬੂਮ ਬਾਮ ਵਗੈਰਾ, ਉਹ ਸਾਰੇ ਲੈ ਕੇ ਜਾਂਦੇ ਹਾਂ ਰੇਹੜੀ 'ਚ ਧਰ ਕੇ ਤੇ ਜਾ ਕੇ ਫਿੱਟ ਕਰ ਦਿਆਂਗੇ। ਤੇ ਬਾਕੀ ਜਿਹੜਾ ਸਮਾਨ ਹੈਗਾ ਲਿਆਉਣ ਕਰਨ ਵਾਲਾ, ਉਹ ਲੈ ਕੇ ਆਉਣੇ ਹੈਗੇ ਜਾ ਕੇ ਸੁਨਾਮ ਤੋਂ ਤੇ ਫਿਟਿੰਗ ਕਰਾਉਣੇ ਆਪਾਂ ਮਿਸਤਰੀਆਂ ਤੋਂ, ਰਿਪੇਅਰ ਕਰਵਾ ਰਹੇ ਹਾਂ ਮਸ਼ੀਨ ਦੀ, ਫਿਰ ਚਲਾਵਾਂਗੇ। ਆਇਆ ਲਈਏ ਖਲੀ ਲਾ ਕੇ, ਕੋਠੇ ਤੇ ਪਿਆ ਸਮਾਨ, ਉੱਥੋਂ ਲਾ ਕੇ ਲਿਆਉਣਾ ਸਾਰਾ ਸਮਾਨ। ਹਾਂ ਮਿੱਤਰੋ, ਸਮਾਨ ਆਪਣਾ ਉਰੇ ਰੱਖਿਆ ਹੋਇਆ ਮਸ਼ੀਨ ਦਾ ਆਹ ਪਿਆ ਹੈਗਾ। ਹੁਣ ਇਹਦੇ ਵਿੱਚੋਂ ਆਪਾਂ ਪਾਰਟ ਦੋ ਚੱਕ ਲੈ, ਇੱਕ ਤਾਂ ਆਹ ਚੱਕ ਲੈ, ਇੱਕ ਉਹ ਚੱਕ ਲੈ, ਬਸ ਜਿਹੜੇ ਉੱਪਰ ਫਿੱਟ ਕਰਨੇ ਆ। ਬਾਕੀ ਤਾਂ ਆਪਾਂ ਆਪ ਵੀ ਫਿੱਟ ਕਰ ਲਾਂਗੇ। ਕਿਤੇ ਰਣਜੀਤ ਉਰੀ ਕਹਿਣ ਵੀ ਭੈਣ ਦੇ ਯਾਰ ਲੈ ਤਾਂ ਉਰੇ ਆਉਂਦੇ ਨੇ, ਕੰਮ ਆਪ ਹੀ ਕਰ ਲੈਂਦੇ ਨੇ। ਮਿੱਤਰੋ, ਥੋੜਾ ਬਹੁਤਾ ਸਮਾਨ ਆਪਾਂ ਨੇ ਧਰ ਲਿਆ ਇਹਦਾ ਜਿਹੜਾ ਧਰਨਾ ਸੀਗਾ, ਬਾਕੀ ਆਪਾਂ ਬਾਅਦ ਚ ਕੱਸ ਲਾਂਗੇ। ਇਹਦੀ ਆਪਾਂ ਨੂੰ ਹਜੇ ਜ਼ਿਆਦਾ ਜ਼ਰੂਰਤ ਸੀਗੀ ਕਿਉਂਕਿ ਇਹਨੂੰ ਆਪਾਂ ਫਿੱਟ ਕਰਨਾ ਗਾ। ਇਹਦੇ ਹਿਸਾਬ ਨਾਲ ਇਹਤੇ ਆਪਾਂ ਨੇ ਉਰੇ ਜੈਕ ਫਿੱਟ ਕਰਾਉਣਾ ਗਾ। ਪਹਿਲਾਂ ਉਰੇ ਦੂਸਰਾ ਸੀਗਾ, ਤਾਰ ਵਾਲਾ ਸੀ ਇਹਨੂੰ ਘੁਮਾਉਣ ਵਾਸਤੇ, ਹੁਣ ਆਪਾਂ ਨੇ ਇੱਥੇ ਜੈਕ ਫਿੱਟ ਕਰਾਉਣਾ ਗਾ। ਤੇ ਮੋਟਰਸਾਈਕਲ ਪਾ ਲਿਆ ਖਲੀ ਫਿਰ ਆਪਣੇ ਵਾਲਾ, ਤੇ ਰੇੜੀ ਪਾ ਕੇ ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਆਂ ਵਰਕਸ਼ਾਪ 'ਚ। ਆਹ ਸਾਡਾ ਫੋਰਮੈਨ ਹੈਗਾ, ਇਹਨੂੰ ਇਹਦੇ ਬਾਰੇ ਨਹੀਂ ਪਤਾ ਵੀ ਕਿੱਥੇ ਕਿਵੇਂ ਪਊਗੀ। ਕਿਉਂ ਚਾਚਾ, ਕੱਲ ਸਾਡੇ ਟੱਕਰੇ ਹੋ ਗਏ ਓਏ ਇੱਥੇ ਮੈਂ ਇਹਦੇ ਬਿੰਦਰੀ ਦੇ ਲੌਂਗੋ ਵਾਲਾ। ਕਿਵੇਂ ਚਾਚਾ?
ਠੀਕ ਹੈ, ਵਧੀਆ।
ਹੋਰ ਸੈੱਟ ਆ? ਉਧਰ ਇਹ ਸ਼ਾਪਿੰਗ ਕਰਦਾ ਮੇਰੇ, ਉਧਰ ਅਸੀਂ ਸ਼ਾਪਿੰਗ ਕਰਦੇ ਫਿਰੀਏ। ਲੋ ਮਿੱਤਰੋ, ਅਸੀਂ ਲੈ ਕੇ ਆਉਣਾ ਇਹਦਾ ਸਮਾਨ, ਤੇ ਇੱਕ ਆਪਾਂ ਨੂੰ ਇਹਦੇ ਵਿੱਚ ਪੈਣ ਵਾਲੀਆਂ ਗੋਲੀਆਂ ਚਾਹੀਦੀਆਂ ਨੇ, ਗੋਲੀਆਂ ਪੈਂਦੀਆਂ ਹੁੰਦੀਆਂ ਨੇ, ਨਟ ਫਿੱਟ ਹੁੰਦਾ ਹੁੰਦਾ। ਤੇ ਇੱਕ ਆਪਾਂ ਨੂੰ ਚਾਹੀਦਾ ਹੈਗਾ ਜੈਕ, ਕਿਉਂਕਿ ਇਹਦੇ ਪਹਿਲਾਂ ਤਾਰ ਵਾਲਾ ਜੈਕ ਸੀਗਾ, ਹੁਣ ਆਪਾਂ ਪ੍ਰੈਸ਼ਰ ਜੈਕ ਲਵਾਵਾਂਗੇ ਤੇ ਘੁੰਮਣ ਵਾਸਤੇ ਜਿਹੜਾ ਐਂ ਐਂ ਘੁੰਮਦਾ ਹੁੰਦਾ, ਉਹਦੇ ਵਾਸਤੇ ਉਹ ਜੈਕ ਲਵਾਵਾਂਗੇ ਹੁਣ ਇਹਤੇ ਆਪਾਂ। ਤੇ ਇਹਦਾ ਕੰਮ ਕਰਾਉਣੇ ਆ ਸ਼ੁਰੂ। ਜੇ ਕਿਸੇ ਨੇ ਮੇਰੇ ਵੀਰ ਭਾਈ ਨੇ ਅਚਾਰ ਪਵਾਉਣਾ ਹੋਇਆ ਆਪਾਂ ਤੋਂ, ਆਪਣੇ ਨਾਲ ਕਨੈਕਟ ਕਰ ਸਕਦਾ। ਤੇ ਬਾਕੀ ਹੁਣ ਅਸੀਂ ਜਾਂਦੇ ਆਂਗੇ ਸੁਨਾਮ ਬੱਬੂ ਰੋੜੇ ਦੇ, ਤੇ ਉੱਥੋਂ ਜਾ ਕੇ ਇਹਦਾ ਸਮਾਨ ਲੈ ਕੇ ਆਉਣੇ ਹੈਗੇ। ਤੇ ਇਹਦੀ ਇੱਕ ਤਾਰ ਲਿਆਉਣੀ ਆ ਆਪਾਂ ਨੇ, ਜਿਹੜੀ ਤਾਰ ਕਰਤਾਰ ਮਸ਼ੀਨ ਦੀ ਰੇਸ ਵਾਲੀ ਤਾਰ ਹੁੰਦੀ ਹੈ ਜਿਹੜੀ, ਉਹ ਇਹਦੇ ਤਾਰ ਆ ਜੂਗੀ ਇਹਨੂੰ ਉੱਪਰ ਥੱਲੇ ਕਰਨ ਨੂੰ। ਤੇ ਇਹਨੂੰ ਘੁਮਾਉਣ ਵਾਸਤੇ ਤਾਂ ਆਪਾਂ ਜੈਕ ਹੀ ਫਿੱਟ ਕਰਾ ਲਾਂਗੇ ਇਹਦੇ।
ਤੇ ਬਾਕੀ ਜੋ ਹੋਰ ਸਮਾਨ ਇਹਦੇ ਨਟ ਨੋਟ ਵਗੈਰਾ ਲਿਆਉਣੇ ਹੈਗੇ। ਤੇ ਬਸ ਕੇਰਾਂ ਅਸੀਂ ਆਲੂ ਵਾਲੀ ਮੱਕੀ ਦਾ ਇਹ ਤੋਂ ਐਵੇਂ ਕੰਮ ਲਵਾਂਗੇ। ਫਿਰ ਉਸ ਤੋਂ ਬਾਅਦ ਇਹਦੇ ਦੁਬਾਰੇ ਜਿਹੜਾ ਕੁਝ ਬਦਲਣ ਵਾਲਾ, ਨੀਚਲੀਆਂ ਜਾਂ ਪਲੇਟਾਂ ਪਲੂਟਾਂ ਬਦਲਣੀਆਂ ਨੇ ਸਾਰੀਆਂ, ਆਪਾਂ ਬਾਅਦ ਚ ਬਦਲ ਲਾਂਗੇ। ਜੇ ਹੋ ਸਕਿਆ, ਨਹੀਂ ਪਤਾ ਅਸੀਂ ਨਾਲ ਲਈ ਆਈਏ ਸਮਾਨ ਉਹ ਵੀ। ਗਰਮੀ ਮਿੱਤਰੋ ਬਾਹਲੀ ਹੋ ਰਹੀ ਹੈਗੀ, ਐਂ ਨਾ ਯਾਰ ਪੁੱਛਣਾ ਕੁਛ, ਬੁਰਾ ਹਾਲ ਹੋਇਆ ਪਿਆ। ਪਹੁੰਚ ਗਏ ਅਸੀਂ ਦੁਕਾਨ ਤੇ ਬਾਈ ਇੱਥੇ ਬੱਬੂ ਰੋੜੇ ਦੀ, ਤੇ ਉਰੇ ਮਿਲਦਾ ਆਪਣਾ ਸਾਰਾ ਸਮਾਨ ਮਸ਼ੀਨ ਦਾ। ਉਰੇ ਆਏ ਆਪਾਂ ਜੈਕ ਜੁੱਕ ਲੈਣ, ਜਿਹੜਾ ਵੀ ਸਮਾਨ ਸੱਪਾ ਲੈਣ ਉਹ ਆਏ ਹੈਗੇ। ਤੇ ਦੇਖਦੇ ਆ ਉਰੇ ਵੀ ਕੀ ਕੁਛ ਮਿਲਦਾ। ਕੰਮ ਕਿਹੜਾ ਬਈ ਇਹਦਾ? ਉਹ ਗਲੀ ਮਿਲੇ ਕੁਛ? ਕੁਛ ਨਹੀਂ ਮਿਲੇਗਾ ਯਹਾਂ ਸੇ ਭਈਆ। ਦੇਖੋ ਮਿੱਤਰੋ ਕਿੱਡਾ ਨਟ ਹੈ ਟਿੰਬਰੀ। ਹੁਣ ਆਪਾਂ ਨੂੰ ਚਾਹੀਦਾ ਜੈਕ, ਜੈਕ ਤੇ ਪਾਈਪਾਂ ਲੱਭ ਖਲੀ ਕਿਤੋਂ। ਜੈਕ ਪਾਈਪਾਂ, ਜੈਕ ਪਾਈਪਾਂ। ਕੀ ਕਹਿਣਾ ਚਾਹੋਗੇ?
ਜੇ ਮਿਲੂ ਫੇਰ ਹੀ ਆ।
ਆਪਾਂ ਨੂੰ ਮਿਲੂ ਕਿ ਨਾ ਸਮਾਨ ਹੋਰ?
ਮਿਲ ਵੀ ਸਕਦਾ ਨਾ ਵੀ, ਹਾਂ ਵੀ, ਦੋ ਚੀਜ਼ਾਂ ਨੇ।
ਦੋਵੇਂ ਚੀਜ਼ਾਂ ਨੇ ਮਿੱਤਰੋ, ਮਿਲ ਵੀ ਸਕਦਾ, ਮਿਲ ਵੀ ਨਹੀਂ ਸਕਦਾ, ਸਾਰਾ ਕੁਝ। ਖਲੀ ਕਹਿੰਦਾ ਇਹ ਕੰਮ 'ਚ ਵੀ ਪੈਸਾ ਬਹੁਤ ਆ। ਪੈਸਾ ਸਾਰੇ ਕੰਮਾਂ 'ਚ ਪੈਸਾ, ਇਕੱਲਾ ਭੈਣ ਦਾ ਯਾਰ ਖੇਤੀਬਾੜੀ ਤੇ ਕਿਰਾਏ ਦੇ ਕੰਮਾਂ 'ਚ ਪੈਸਾ ਨਹੀਂ ਹੈਗਾ। ਐਂ ਤਾਂ ਚੱਲ ਹੈਗਾ ਡੰਗ ਚਲਾਊ ਤਾਂ, ਪਰ ਕਿਸੇ ਨੇ ਸਾਲਾ 500 ਰੱਖ ਲਿਆ, ਕਿਸੇ ਨੇ 1000 ਰੱਖ ਲਿਆ, ਮਗਰੋਂ ਰੱਖਦਾ ਵੀ ਅਗਲਾ ਆਪ ਹੀ ਆ।
ਆਪਦੇ ਕੰਮ ਨੂੰ ਨਾ ਕਦੇ ਮਾੜਾ ਕਿਹਾ, ਮੈਂ ਤਾਂ ਕੰਮ ਬੰਦ ਹੋ ਗਿਆ।
ਨਾ ਮਾੜਾ ਤਾਂ ਕਾਹਨੂੰ ਕਹਿਣੇ ਆਪਾਂ, ਚੱਲ ਵਧੀਆ ਸੈੱਟ ਆਪਣਾ ਚੱਲੀ ਜਾਂਦਾ, ਕਾਹਨੂੰ ਇੱਧਰ ਨਾ ਬਾਹਲਾ ਜਾ।
ਜੈਕ ਕਿਸੇ ਇਹ ਮੁੜ ਗਿਆ ਮੈਂ।
ਜੈਕ ਲੱਭ ਰਿਹਾ ਮਿੱਤਰੋ, ਜੇ ਕਿਤੋਂ ਮਿਲੂਗਾ। ਆ ਜੈਕ ਹੀ ਜੈਕ ਪਏ ਆ ਮਿੱਤਰੋ ਉਰੇ।
ਜਿਹੜੀ ਚੀਜ਼ ਰੱਖੀ ਉੱਥੇ ਬੰਦ, ਜਿਹੜੀ ਚੀਜ਼ ਰੱਖੀ, ਹਾਂ।
ਆ ਵੀ ਜੈਕ ਹੀ ਨੇ। ਜੈਕ ਵੀਰੇ ਸਾਨੂੰ ਸਾਰਿਆਂ ਨਾਲੋਂ ਛੋਟਾ ਚਾਹੀਦਾ।
ਕਿੱਡਾ ਕੁ ਲੱਗ ਜੂ
ਆਹ ਪਏ ਨੇ ਜੈਕ ਦਾ ਬਹੁਤ ਛੋਟੇ ਤੋਂ ਛੋਟਾ ਪਿਆ। ਆਹ ਦੇ ਉਸ ਦਾ ਐਡਾ ਕੀ ਉਹ ਆਪਾਂ ਨਾਲ ਨਾ ਚੱਕ ਲਏ ਯਾਰ, ਹਨਾ।
ਇਹ ਅੱਧੇ ਕੰਮ ਕਰਦਾ, ਉੱਧਰ ਕਰਦਾ।
ਖਲੀ ਕਹਿੰਦਾ ਆਹ ਦੁਕਾਨ ਦਾ ਮਾਲਕ ਬਣ ਜੇ, ਕਹਿੰਦਾ ਬੰਦਾ ਜ਼ਿੰਦਗੀ 'ਚ ਹੋਰ ਕੁਛ ਨਹੀਂ ਚਾਹੀਦਾ। ਖਲੀ ਦੁਕਾਨ ਨੂੰ ਦੇਖ ਦੇਖ ਕੇ ਉਹ ਹੋਈ ਜਾਂਦਾ ਵੀ ਭੈਣ ਦਾ ਯਾਰ ਹੈ।
ਤਾਜ਼ੇ ਪੈਸੇ।
ਸਹੀ ਗੱਲ ਆ, ਡੇਲੀ ਦੇ ਤਾਜ਼ੇ ਪੈਸੇ ਨੇ। ਸਾਡਾ ਕੋਈ ਹੱਲ ਨਹੀਂ ਹੋਇਆ ਮਿੱਤਰੋ, ਨਾ ਜੈਕ ਮਿਲਿਆ। ਜੈਕ ਵੀ ਇਹ ਪਿਆ ਸੀਗਾ, ਸਾਰਾ ਕੁਝ ਪਿਆ ਹੈਗਾ। ਰਣਜੀਤ ਕਹਿੰਦਾ ਆਉਣਾ ਪਊਗਾ ਵੀ ਮਿਲਣਾ ਪਊ, ਚਾਲ ਚੂਲ ਬਣਾ ਕੇ ਫਿਰ ਲੈਣਾ ਪਊ। ਅਸੀਂ ਦੋ ਘੋੜੇ ਤਾਂ ਲੈ ਲਿਓ ਦੱਬਣ ਵਾਲੇ। ਤੇ ਹੁਣ ਆਪਾਂ ਚੱਲਦੇ ਆਂ ਉਰੋਂ। ਅੱਜ ਸਾਡਾ ਕੰਮ ਬਣਦਾ ਮੈਨੂੰ ਦੀਂਦਾ ਨਹੀਂ ਹੈਗਾ ਵੀ ਬਣੂਗਾ। ਸਾਨੂੰ ਤਾਂ ਸਾਲੇ ਨਟ ਵੀ ਨਹੀਂ ਮਿਲ ਰਹੇ। ਮੋਟਰਸਾਈਕਲ ਦੀ ਇੱਕ ਸੀਟ ਬਾਹਲੀ ਗਰਮ ਹੋ ਜਾਂਦੀ ਆ, ਪਾਣੀ ਪੂਣੀ ਦੇਖ ਯਾਰ ਇਹਨੂੰ।
ਐ ਨਾ ਕਹਿ ਕਰ, ਐ ਨਾ ਕਹਿ ਕਰ, ਇਹ ਗੱਲ
ਕੰਮ ਤਾਂ ਖੈਰ ਬਣਾ ਕੇ ਹਟਾਂਗੇ, ਮੇਰੇ ਨਾਲ ਬੰਦਾ ਬਾਹਲਾ ਤਰਨਾਟ ਆ। ਕੰਮ ਬਣਾਵਾਂਗੇ ਮਿੱਤਰੋ, ਬਣੂਗਾ। ਪਰਨਾ ਗਿੱਲਾ ਕਰੀ ਜਾਂਦੇ ਹੈਗੇ, ਸੀਟ ਥੋੜੀ ਜਿਹੀ ਉਹ ਕਰਾਂਗੇ। ਇਹ ਸੀਟ ਸੂਟ ਭੈਣ ਦੇ ਯਾਰ ਦੀ ਬਾਹਲੀ ਉਹ ਹੋ ਜਾਂਦੀ ਹੈਗੀ, ਗਰਮ ਹੋ ਜਾਂਦੀ ਹੈ। ਬਾਹਰੇ ਖੜਾ ਰਹਿੰਦਾ ਮੋਟਰਸਾਈਕਲ ਜਦੋਂ ਧੁੱਪੇ, ਧੁੱਪ ਬਾਹਲੀ ਪੈਣ ਲੱਗ ਗਈ, ਰੱਬ ਨੂੰ ਵੀ ਐ ਨਹੀਂ ਹੈਗਾ ਵੀ ਮੀਂਹ ਮੂੰਹ ਪਾ ਦਈਏ। ਆ ਜਾ ਖਲੀ ਚੱਲੀਏ। ਲੈ ਮਿੱਤਰੋ ਹੁਣ ਆਪਾਂ ਚੱਲਦੇ ਆਂ ਉਰੋਂ ਤੇ ਬਾਜ਼ਾਰ 'ਚ ਦੇਖਦੇ ਆਂ ਜੇ ਕਿਤੋਂ ਨਟ ਵਗੈਰਾ ਕੁਝ ਮਿਲਦਾ ਹੈਗਾ, ਉੱਥੋਂ ਲੱਭਦੇ ਆਂ। ਲੈ ਫੇਰ ਲੈ ਤੇ ਯਾਰ।
ਬਈ ਕਲਾਸ ਦਾ ਸਮਾਨ ਲੈਣ ਆਏ ਸੀਗੇ, ਭੈਣ ਚੋਦ ਦੀ ਪੁੱਛ ਕੇ ਚੰਗਿਆੜੀ ਨਿਕਲ ਗਈ। ਦੋ ਤਵੇ ਜੀ ਦੀ ਜਿਹੜੇ 20,000 ਦੇ, 10,000 ਦਾ ਇੱਕ ਤਵਾ। ਭੈਣ ਦਾ ਯਾਰ ਕਿਲੋ ਲੋਹਾ ਉਹਨਾਂ ਤੇ ਹੈ ਨਹੀਂ ਸੀਗਾ। ਹੁਣ ਮੈਂ ਤੇ ਖਲੀ ਬੈਠ ਕੇ ਉਰੇ ਇਹਨਾਂ ਤੇ ਬਹਿ ਗਏ ਅਸੀਂ। ਇਹਨਾਂ ਲਈ ਵੀ ਆਪਣਾ ਉਹ ਹੈਗਾ, ਡੀਲਰਸ਼ਿਪ ਆ ਗਈ ਇਹ ਆਪਣੀ ਇਹਦੀ ਮਸ਼ੀਨ ਦੀ, ਇਹ ਜਿਹੜੀ ਕਲਾਸ ਦੀ ਮਸ਼ੀਨ ਹੈ, ਇਹਨਾਂ ਲਈ ਵੀ ਡੀਲਰਸ਼ਿਪ ਹੈ ਇਹਦੀ। ਇਹਨਾਂ ਤੋਂ ਹੀ ਪੁੱਛ ਰਹੇ ਸੀਗੇ। ਹੁਣ ਅਸੀਂ ਟਰੈਕਟਰਾਂ ਬਾਰੇ ਪਤਾ ਕਰਨ ਲੱਗੇ ਤੇ ਇਹਨਾਂ ਲਵੇ ਹੌਲੈਂਡ ਦੀ ਵੀ ਆਹ ਆ ਗਈ, ਡੀਲਰਸ਼ਿਪ ਆ ਗਈ। ਤੇ ਉਰੇ ਖਲੀ ਅੰਦਰ ਬੈਠਾ। ਹੁਣ ਆਪਾਂ ਚੱਲਦੇ ਹਾਂ ਯਾਰ, ਅਸੀਂ ਸੋਚ ਰਹੇ ਹਾਂ ਵੀ ਇਹਨੂੰ ਮਸ਼ੀਨ ਨੂੰ ਕਟਾ ਕੇ ਸਾਲੀ ਨੂੰ ਨਾ ਕੋਈ ਹੋਰ ਮਸ਼ੀਨ ਲੈ ਲਈਏ, ਵੀ ਸ਼ਕਤੀਮਾਨ ਲੈ ਲਈਏ ਜਾਂ ਕੋਈ ਹੋਰ ਲੈ ਲਈਏ। ਇਹ ਫਿੱਟ ਨਹੀਂ ਆ ਰਹੀ ਸਾਡੇ, ਤਾਂ ਸਾਲਾ ਬਾਹਲਾ ਜ਼ਿਆਦਾ ਨਜਾਇਜ਼ ਸਮਾਨ ਮਹਿੰਗਾ ਹੈਗਾ। ਤੇ ਹੁਣ ਆਪਾਂ ਉਰੋਂ ਚੱਲਦੇ ਹਾਂ। ਸਾਨੂੰ ਲੱਗੀ ਦੀ ਭੁੱਖ, ਅਸੀਂ ਆ ਗਏ ਹੋਟਲ 'ਚ। ਮਸ਼ੀਨ ਨੇ ਤਾਂ ਸਾਡਾ ਦਿਮਾਗ ਖਰਾਬ ਕਰਤਾ, ਇੰਨਾ ਮਹਿੰਗਾ ਸਮਾਨ ਦੇਖ ਕੇ ਸਾਡਾ ਬੁਰਾ ਹਾਲ ਹੋ ਗਿਆ। ਹੁਣ ਅਸੀਂ ਰੋਟੀ ਰਾਟੀ ਖਾ ਕੇ ਉਰੋਂ ਬਸ ਜਾਂਦੇ ਹਾਂ, ਉਹ ਤੋਂ ਬਾਅਦ ਦੇਖਦੇ ਹਾਂ ਪਿੰਡ ਜਾ ਕੇ ਕੋਈ ਜੁਗਾੜ ਲਾਵਾਂਗੇ। ਇੰਨਾ ਮਹਿੰਗਾ ਸਮਾਨ ਨਹੀਂ ਅਸੀਂ ਲੈਂਦੇ। ਰੋਟੀ ਪਾਣੀ ਹੁਣ ਉਰੋਂ ਖਾ ਕੇ ਫਿਰ ਆਪਾਂ ਚੱਲਦੇ ਹਾਂ ਪਿੰਡ ਕਣੀ ਨੂੰ, ਫਿਰ ਜਾ ਕੇ ਮਸ਼ੀਨ ਨਾਲ ਲੈਂਦੇ ਹਾਂ ਪੰਗੇ ਵੀ ਕਿਵੇਂ ਆ, ਉਹਨੂੰ ਖੋਲ ਕੇ ਨਾ ਫਿਰ ਸ਼ਕਤੀਮਾਨ ਦਾ ਦੇਖਾਂਗੇ ਪਾ ਕੇ ਜੇ ਪੈਂਦਾ ਹੋਇਆ। ਹੁਣ ਅਸੀਂ ਉਰੋਂ ਰੋਟੀ ਪਾਣੀ ਖਾ ਲਈਏ, ਫਿਰ ਚੱਲਦੇ ਹਾਂ। ਲੈ ਬਈ ਸਾਰੇ ਦਿਨ ਦੀ ਕੁੱਤੇ ਭਕਾਈ ਕਰਕੇ ਮੈਂ ਤੇ ਮੇਰਾ ਯਾਰ ਖਲੀ ਅਸੀਂ ਆ ਗਏ। ਕੰਮ ਸਾਡਾ ਕੋਈ ਨਹੀਂ ਬਣਿਆ। ਉਹ ਲੈਣ ਗਏ ਸੀ ਡਿਸਕਾਂ ਆਈਆਂ ਜਿਹੜੀਆਂ ਵੜਦੀਆਂ ਨੇ, ਜਿਹੜੇ ਸ਼ਿਵਜੀ ਦੇ ਹੱਥ 'ਚ ਹੁੰਦਾ ਝਾਕਰਾ ਜਿਹਾ, ਉਹ ਲੈਣ ਗਏ ਸੀ। ਉਹ ਕਹਿੰਦਾ 20,000 ਦਾ। ਭੈਣ ਦਾ ਯਾਰ ਅੱਧੀ ਕਿਲੋ ਲੋਹਾ ਹੈ ਨਹੀਂ ਸੀਗਾ ਉਹ। ਦੰਦ ਖੱਟੇ ਕਰਤੇ ਭੈਣ ਦੇ ਯਾਰ। ਮੈਂ ਇੰਨਾ ਮਹਿੰਗਾ ਸੁਣ ਕੇ ਲੱਖ ਰੁਪਏ ਦਾ ਭੈਣ ਦਾ ਯਾਰ ਰਿਪੇਅਰ ਦੀ ਲੱਗ ਜੂਗਾ, ਫਿਰ ਬਚਾਵਾਂਗੇ ਕੀ, ਲੱਖ ਰੁਪਇਆ ਬਚੂਗਾ। ਦੇਖਦੇ ਆ ਕੋਈ ਜੁਗਾੜ ਲਾਉਣਾ, ਜੇ ਕੋਈ ਲੱਗਿਆ ਤਾਂ ਠੀਕ ਆ, ਨਹੀਂ ਇਹਨੂੰ ਘਰੇ ਖੜਾਵਾਂਗੇ, ਉਦੋਂ ਬਾਅਦ ਨਹੀਂ ਕਬਾੜੀਏ ਨੂੰ ਵੇਚ ਦਾਂਗੇ। ਭੈਣ ਦੀ ਲੰਨ ਲਵੇ, ਮੈਂ ਤਾਂ ਕਿਹਾ ਪਿਆ ਯਾਰ। ਤੈਨੂੰ ਸੱਚ ਦੱਸਾਂ ਖਲੀ, ਤੇਰੇ ਕੀ ਵਿਚਾਰ ਨੇ? ਤੂੰ ਵੀ ਦੇ ਦੇ ਆਪਦੇ ਵਿਚਾਰ।
ਮੇਰੇ ਵਿਚਾਰ ਤਾਂ ਆ ਵੀ ਇਹਨੂੰ ਵਿੱਚ ਕਟਾ ਕੇ ਸ਼ਕਤੀਮਾਨ ਮਸ਼ੀਨ ਲਿਆਉਣਾ ਕਲਾਸ।
ਖਲੀ ਦਾ ਕਹਿੰਦਾ ਇਹਨੂੰ ਵਿੱਚ ਕਟਾ ਕੇ ਆਪਾਂ ਸ਼ਕਤੀਮਾਨ ਮਸ਼ੀਨ ਲਿਆਉਣੇ ਆ, ਨਾਲੇ ਨਵੀਂ ਦੀ ਨਵੀਂ। ਮੈਂ ਸੋਚ ਰਿਹਾ ਵੀ ਯਾਰ ਜੇ ਆਪਾਂ ਨੇ ਸ਼ਕਤੀਮਾਨ ਤੇ ਪੈਸੇ ਲਾਤੇ, ਉਹ ਫਿਰ ਭੈਣ ਦਾ ਯਾਰ ਪੈਸੇ ਵਿੱਚ ਹੀ ਰਹਿ ਜਾਣਗੇ, ਐਤਕੀ ਪੈਸੇ ਫੇਰ ਨਹੀਂ ਆਪਾਂ ਨੂੰ ਬਚਣੇ, ਫਿਰ ਤਾਂ ਮੈਂ ਸੰਦ ਲੈਂਦੀ ਰਹਿ ਗਿਆ ਯਾਰ। ਤਾਂ ਕਰਕੇ ਹੁਣ ਸਾਡਾ ਵਿਚਾਰ ਇਹ ਬਣਿਆ, ਅਸੀਂ ਦੋਵਾਂ ਨੇ ਵਿਚਾਰ ਕੀਤਾਗਾ ਵੀ ਮਸ਼ੀਨ ਆਪਾਂ ਇਸੇ ਨੂੰ ਹੀ,
ਤੂੜੀ ਵਾਲੀ ਵਿੱਚ ਇਹ ਵੇਚ
ਇਹ ਕਹਿੰਦਾ ਵਿੱਚ ਹੀ ਤੂੜੀ ਵਾਲੀ, ਵਿੱਚ ਹੀ ਇਹ ਦੋਨੇ ਕਬਾੜੀਏ ਨੂੰ ਵੇਚ ਆਉਣਿਆ। ਇਹ ਕੰਮ ਤਾਂ ਨਹੀਂ ਪਰ ਆਪਾਂ ਮਿੱਤਰੋ ਕਰਦੇ, ਆਪਾਂ ਇਹਨੂੰ ਠੀਕ ਕਰਾ ਕੇ ਕੋਈ ਜੁਗਾੜ ਲਾਵਾਂਗੇ, ਮਤਲਬ ਕੋਈ ਸ਼ਕਤੀਮਾਨ ਦਾ ਪੁਰਜਾ ਪੈ ਜੇ, ਤਾਂ ਕਰਕੇ ਕੋਈ ਜੁਗਾੜ ਲਾ ਕੇ ਸੈੱਟ ਕਰਾਂਗੇ ਜੇ ਹੁੰਦਾ ਹੋਇਆ। ਤੇ ਮਸ਼ੀਨ ਦਾ ਬਈ ਆਪਾਂ ਕੰਮ ਕਰਵਾ ਰਹੇ ਹਾਂਗੇ, ਕੰਮ ਕੁੰਮ ਕਰਵਾ ਕੇ ਅਸੀਂ ਹੁਣ ਵਰਕਸ਼ਾਪ ਚੋਂ ਹੀ ਆਏ ਆਂਗੇ ਉੱਥੇ, ਔਰ ਕੱਲ੍ਹ ਨੂੰ ਲੱਗੂਗਾ ਰਣਜੀਤ ਕੰਮ ਕਰਨ। ਤੇ ਹੁਣ ਅਸੀਂ ਉਰੇ ਵਾਹਣ ਵੂਹਣ ਦਾ ਪਤਾ ਕਰਨ ਆਏ ਸੀਗੇ ਖਿੱਲਰੀਆਂ, ਤੇ ਵਾਹਣ ਆਪਾਂ ਨੂੰ ਮਿਲ ਗਿਆ ਤੇ ਮਸ਼ੀਨ ਸੈਟਿੰਗ ਕਰਾ ਕੇ ਹੁਣ ਆਪਾਂ ਉਰੇ ਚਲਾਵਾਂਗੇ। ਇਹ ਤੋਂ ਬਾਅਦ ਆਲੂ ਵਾਲੇ 'ਚ, ਫੇਰ ਉਦੋਂ ਬਾਅਦ ਅੱਗੇ ਮੱਕੀ ਆਊ ਜਿਹੜੀ ਉਹ 'ਚ ਚਲਾਵਾਂਗੇ। ਤੇ ਹੁਣ ਆਪਾਂ ਉਰੇ ਬਈ ਆਪਾਂ ਆਪਣੇ ਮਿੱਤਰਾਂ ਲਵੇ ਆਏ ਹਾਂ, ਜਿਹੜੇ ਅਸੀਂ ਸੁਨਾਮ ਗਏ ਸੀਗੇ ਉੱਥੇ ਦੇਖੇ ਸੀਗੇ ਟਰੈਕਟ, ਉਹਨਾਂ ਦੇ ਵਿੱਚ ਇੱਕ ਟਰੈਕਟ ਦੀ ਗੱਲ ਚੱਲ ਪਈ ਤੇ ਉਹ ਐ ਨਹੀਂ ਪਤਾ ਉਹਦਾ ਵੀ ਆਪਾਂ ਸੌਦਾ ਕਰਾ ਦਈਏ ਅੱਜ। ਤੇ ਉਹ ਵੀਡੀਓ ਦੇ ਵਿੱਚ ਮੈਂ ਬਾਈ ਨੂੰ ਦਿਖਾਤਾ, ਮੈਂ ਆਹ ਟਰੈਕਟਰ ਹੈਗਾ। ਤੇ ਹੁਣ ਉਹ ਬਾਈ ਉਹੀ ਗੱਲਾਂ ਚੱਲ ਰਹੀਆਂ ਨੇ, ਬਾਈ ਹੋਰੀ ਕਹਿੰਦੇ ਆਪਾਂ ਨੇ ਟਰੈਕਟਰ ਲੈਣਾ ਹੈਗਾ।
ਟਰੈਕਟਰ ਤੈਨੂੰ ਅੱਗੇ ਪੂਰਾ ਘੈਂਟ ਮਿਲ ਗਿਆ ਸਾਡੇ ਪਿੰਡੋਂ?
ਪੂਰਾ ਵਧੀਆ ਐਨ ਇੱਕ ਨੰਬਰ ਟਰੈਕਟਰ ਮਿਲਿਆ।
ਇਹਨੂੰ ਟਰੈਕਟਰ ਇੱਕ ਨੰਬਰ ਮਿਲਿਆ ਆਪਣੇ ਪਿੰਡੋਂ।
ਉਹ ਤਾਂ ਮੇਰਾ ਸਾਰੀ ਉਮਰ ਨਹੀਂ ਟਰੈਕਟਰ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਵਾਹਣ ਮਿਹਨਤੀ ਵਾਲੇ ਨੇ ਬਾਈ। ਅੱਛਾ ਅੱਛਾ, ਠੀਕ ਆ। ਬਾਬੇ ਸਾਰੇ ਦਿਨ ਦੀ ਕੁੱਤੇ ਭਕਾਈ ਕਰਕੇ ਅਸੀਂ ਆ ਗਏ। ਕੰਮ ਤਾਂ ਸਾਨੂੰ ਅੱਜ ਮਿਲ ਗਿਆ, ਪਰ ਆਪਾਂ ਆਪਣੀ ਮਸ਼ੀਨ ਤਿਆਰ ਕਰਾਉਣੇ ਆ ਆਪਣੇ ਲਈ। ਕਿਉਂ, ਕਿਵੇਂ ਆ? ਆਪਣੇ ਭਾਈ ਦੀ ਮਸ਼ੀਨ ਆ, ਉਹ ਲੰਘ ਗਿਆ। ਮਸ਼ੀਨ ਬਹੁਤ ਵੱਡੀ ਆ, ਐਡੀ ਮਸ਼ੀਨ ਦਿੰਦੀ ਆ ਨਜ਼ਾਰਾ। ਆਪਾਂ ਹੀ ਕਰੇ 25-30 ਕਿੱਲੇ ਬਾਣ ਦੇ ਬੁੱਕ। ਹੁਣ ਆਪਾਂ ਆਪਣੀ ਮਸ਼ੀਨ ਸੈੱਟ ਕਰਾਵਾਂਗੇ ਕੱਲ ਨੂੰ। ਤੇ ਹੁਣ ਆਪਾਂ ਉਰੋਂ ਚੱਲਦੇ ਆ, ਮੈਂ ਤੁਹਾਨੂੰ ਮਸ਼ੀਨ ਦਿਖਾਉਣਾ ਵੀ ਆਹ ਮਸ਼ੀਨ ਦਿੰਦੀ ਆ ਨਜ਼ਾਰਾ। ਆਹ ਹੈ ਬਾਬੇ ਮਸ਼ੀਨ ਮੱਕੀ ਵਾਲੀ, ਅਸਲ ਇਹ ਨਜ਼ਾਰਾ ਦਿੰਦੀ ਐ ਐਡੀ ਮਸ਼ੀਨ ਚਾਰ ਕੁੱਡਾਂ ਵਾਲੀ। ਵਾਹਣ ਤਾਂ ਆਪਣੇ ਲਈ ਵਾਧੂ ਆ, ਪਰ ਆਪਾਂ ਨੇ ਐਡਾ ਜੁਗਾੜ ਲਾਇਆ ਨਹੀਂ ਹੈਗਾ। ਤੇ ਆਪਾਂ ਚੱਲ ਆਪਾਂ ਛੋਟੇ ਨਾਲ ਹੀ ਖੁਸ਼ ਆਂਗੇ। ਤੇ ਐਡੇ ਵੱਡੇ ਰਿਸਕ ਨਾਲ ਥੋੜਾ ਰਿਸਕ ਵੀ ਵੱਡਾ ਲੈਣਾ ਪੈਂਦਾ ਹੈਗਾ। ਗਰਮੀ ਗਰਮੀ ਬਾਹਲੀ ਵਾ ਮਿੱਤਰੋ, ਤੇ ਕੰਮਕਾਰ ਆਪਾਂ ਅੱਜ ਕਰਵਾਵਾਂਗੇ ਤੜਕੇ ਰਣਜੀਤ ਤੋਂ। ਇਹਨੂੰ ਕਹਿਣਾ ਵੀ ਕੰਮਕਾਰ ਕਰੂਗਾ ਆਪਣਾ ਮਸ਼ੀਨ ਦਾ। ਜੇ ਆਪਾਂ ਜ਼ਿਆਦਾ ਨਹੀਂ ਤਾਂ 20 ਕਿੱਲੇ ਵਾਹਣ ਦੇ ਵੀ ਵੱਢੇ ਗਏ ਆਪਾਂ ਨੂੰ ਤਾਂ ਫੇਰ ਵੀ ਬਹੁਤ ਹੈਗੇ, ਕਿਉਂਕਿ ਆਪਣੀ ਮਸ਼ੀਨ ਛੋਟੀ ਹੈ ਨਾ ਜ਼ਿਆਦੇ, ਉਹਦੇ ਕਾਰਨ ਜੇ ਆਪਾਂ 20-25 ਕਿੱਲੇ ਵਾਹਣ ਦੇ ਵੀ ਵੱਢਤੇ ਤਾਂ ਵੀ ਆਪਾਂ ਨੂੰ ਬਹੁਤ ਆ। ਤੇ ਹੁਣ ਆਪਾਂ ਰਣਜੀਤ ਨਾਲ ਕਰਦੇ ਆ ਗੱਲ ਵੀ ਕੀ ਕਹਿੰਦਾ ਹੈਗਾ, ਤੇ ਫਿਰ ਆਪਾਂ ਚੱਲਦੇ ਆ ਘਰ ਨੂੰ। ਕੰਮ ਫਰਮਾਨ, ਤੇਰਾ ਕੀ ਇਰਾਦਾ ਦੱਸ ਮੈਨੂੰ, ਸਾਨੂੰ ਖੈਰ ਪਾਵੇਂਗਾ ਕਿ ਪਾਉਂਦਾ ਨਹੀਂ? ਕੱਲ ਨੂੰ ਪਾ ਦੇ ਚਾਚਾ ਬਣ ਕੇ, ਅਸੀਂ ਵਾਹਣ ਕਰੇ ਬੁੱਕ ਤੇਰੇ ਸਿਰ ਦੀ ਸਹੁੰ। ਲੈ ਹੁਣ ਆਪਾਂ ਚਾਚੇ ਨਾਲ ਕਰ ਲਈ ਗੱਲ, ਕੱਲ ਨੂੰ ਆਪਾਂ ਆਪਣੀ ਮਸ਼ੀਨ ਲੋਡ ਕਰਾਵਾਂਗੇ ਤੇ ਫਿਰ ਆਪਾਂ ਚਲਾਉਣਾ ਇੱਕ ਅੱਧੇ ਦਿਨ ਚ। ਹੁਣ ਆਪਾਂ ਤੁਹਾਨੂੰ ਮਿਲਦੇ ਕੱਲ ਨੂੰ, ਕਿਉਂਕਿ ਅੱਜ ਬਾਹਲੀ ਕੁੱਤੇ ਭਕਾਈ ਕਰ ਲਈ, ਕੱਖ ਕੁੱਖ ਵੀ ਲਿਆਉਣਾ ਵੱਢ ਕੇ। ਹੁਣ ਆਪਾਂ ਚੱਲਦੇ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।